ਅਗਰਦਾਰ, ਕੀ ਹੋ ਗਿਆ ਮੋਬਾਈਲ ਨੂੰ?
ਯਾਰ ਪਤਾ ਨਹੀਂ, ਇਹ ਆਵਾਜ਼ ਬੜੀ ਘਟ ਗਈ ਹੈ, ਪਤਾ ਨਹੀਂ ਪਾਣੀ ਪੂਣੀ ਪੈ ਗਿਆ।
ਸਪੀਕਰ 'ਚ?
ਸਪੀਕਰ 'ਚ ਆਵਾਜ਼ ਨਹੀਂ ਸਾਫ਼ ਆਉਣ ਡਈ।
ਤੇ ਮਿਸਤਰੀ ਨੂੰ ਵਿਖਾਇਆ ਕਿ ਨਹੀਂ?
ਮਿਸਤਰੀ ਨੂੰ ਵਿਖਾਇਆ, ਉਹਨੂੰ ਸਮਝ ਨਹੀਂ ਆਈ ਯਾਰ।
ਇਹ ਮਿਸਤਰੀ ਨੂੰ ਵਿਖਾਉਣ ਦੀ ਲੋੜ ਨਹੀਂ, ਇੱਕ ਤਰੀਕਾ, ਫਾਰਮੂਲਾ ਹੈ ਬਹੁਤ ਵਧੀਆ।
ਦੱਸ ਯਾਰ, ਮੈਂ ਤਾਂ ਬੜਾ ਪਰੇਸ਼ਾਨ ਆ ਯਾਰ।
ਤੇ ਲੋੜ ਹੀ ਨਹੀਂ ਮਿਸਤਰੀ ਜਾਣ ਦੀ, ਨਾਲੇ ਤੇਰੇ ਸਪੀਕਰ ਸਾਫ਼ ਹੋ ਜਾਏਗਾ ਤੇ ਨਾਲੇ ਜਿਹੜਾ ਮੋਬਾਈਲ 'ਚ ਪਾਣੀ ਪਿਆ ਉਹ ਵੀ ਨਿਕਲ ਜਾਏਗਾ। ਬਸ ਦੋ ਮਿੰਟ ਦੀ ਟ੍ਰਿਕ ਕਰਨੀ ਹੈ।
ਜੇ ਹੈ।
ਐਵੇਂ ਕਰ, ਗੂਗਲ 'ਚ ਜਾ, ਗੂਗਲ 'ਚ ਜਾਣਾ ਹੈ।
ਕ੍ਰੋਮ 'ਚ?
ਹਾਂ, ਕ੍ਰੋਮ ਖੋਲੋ। ਇਹ 'ਚ ਲਿਖ fix the speaker, fix my speaker. ਉਹ ਆ ਗਿਆ ਨਾ ਫਿਕਸ ਮਾਈ ਸਪੀਕਰ, ਤੇ ਓਕੇ ਕਰ ਦੇ। ਥੱਲੇ ਆਇਆ ਜਿਹੜਾ।
ਹਾਂ।
ਹਾਂ, ਇੱਥੇ ਓਕੇ ਕਰ ਦੇ। ਤੇ ਹਾਂ, ਇੱਥੇ ਫੇਰ ਓਕੇ ਕਰ ਫਿਕਸ ਮਾਈ ਸਪੀਕਰ ਤੇ। ਹਾਂ, ਇਹ ਥੱਲੇ ਆਉਂਦੇ ਨੀ ਜਿੱਥੇ ਬਾਰਿਸ਼ ਲਿਖੀ ਹੋਈ?
ਹਾਂ।
ਹਾਂ, ਇਹਨੂੰ ਓਕੇ ਕਰ ਦਿਓ ਇਹਨੂੰ। ਹਾਂ, ਇਹ ਹੁਣ ਇਹ ਨਾ ਸਾਰੇ ਫੋਨ 'ਚ ਵਾਈਬ੍ਰੇਸ਼ਨ ਹੋਏਗੀ। ਜਿਹੜਾ ਫੋਨ ਵਾਲਾ ਸਪੀਕਰ ਹੈ ਉਹ ਵੀ ਸਾਫ਼ ਹੋ ਜਾਏਗਾ, ਦੂਜਾ ਵੀ ਹੋ ਜਾਏਗਾ। ਜੇ ਮੀਂਹ ਬਾਰਿਸ਼ ਨਾਲ ਪਾਣੀ ਪਿਆ। ਇਹਨੂੰ ਹੁਣ ਦੁਬਾਰਾ ਬੰਦ ਕਰ ਦੇ। ਹਾਂ, ਐਵੇਂ ਕਰੀ ਜਾਣਾ, ਦੋ ਕੁ ਮਿੰਟਾਂ ਬਾਅਦ ਇੰਜ ਫੇਰ ਦੱਬ ਦੇਣਾ ਬਟਨ। ਇਹਦੇ ਨਾਲ ਜਿਹੜਾ ਵੀ ਪਾਣੀ ਪੂਣੀ ਬਾਰਿਸ਼ ਦਾ ਪਿਆ ਉਹ ਵੀ ਨਿਕਲ ਜਾਏਗਾ, ਜਿਹੜਾ ਘੱਟਾ ਧੂੜ ਮਿੱਟੀ ਹੈ ਉਹ ਵੀ ਨਿਕਲ ਜਾਣਾ।
ਠੀਕ ਠੀਕ ਹੈ ਜੀ।
ਤੇ ਜਾਣ ਦੀ ਲੋੜ ਹੀ ਨਹੀਂ ਮਿਸਤਰੀ ਕੋਲ। ਕੋਈ ਵੀ ਆਪਣਾ ਕਰ ਸਕਦਾ ਤੇ ਦਰਸ਼ਕ ਵੀ ਕਰ ਸਕਦੇ ਨੇ। ਪਹਿਲਾਂ ਪ੍ਰੈਕਟੀਕਲ ਕਰਕੇ ਵੇਖ ਲੈਣ ਤੇ ਫਿਰ ਵੀਡੀਓ ਤੇ ਕਮੈਂਟ ਕਰਨ ਕਿਵੇਂ ਲੱਗਿਆ ਤੇ ਸ਼ੇਅਰ ਵੀ ਕਰਨ। ਦੁਬਾਰਾ ਫੇਰ ਨੱਪੀਂ ਬਟਨ, ਬਸ ਇੰਜ। ਹਾਂ, ਇਹ 'ਚ ਸਾਰੀ ਨਾ ਵਾਈਬ੍ਰੇਸ਼ਨ ਇੰਨੀ ਹੋਏਗੀ, ਸਾਰਾ ਘੱਟਾ ਘੁੱਟਾ ਨਿਕਲ ਜਾਏਗਾ ਆਹ ਸਪੀਕਰਾਂ 'ਚੋਂ ਤੇ ਆਵਾਜ਼ ਵੀ ਸਾਫ਼ ਹੋਣ ਲੱਗ ਪਏਗੀ। ਤੇ ਵੀਡੀਓ ਕਿਵੇਂ ਲੱਗੀ ਸਾਰਿਆਂ ਨੇ ਸ਼ੇਅਰ ਕਰਨੀ। Thank you, ਧੰਨਵਾਦ।